A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੇਕਰ ਗੱਲ ਕਰੀਏ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਦੀ, ਆਪਣੇ ਪਰਿਵਾਰ ਨੂੰ ਪਾਲਣੇ ਦੀ, ਸੋ ਕੁਰਾਲੀ ਸ਼ਹਿਰ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ, ਜੋ ਸਬਜ਼ੀ ਮੰਡੀ ਚੌਂਕ ਹੈ, ਦੁਸਹਿਰਾ ਗਰਾਊਂਡ ਦੇ ਗੇਟ ਦੇ ਬਿਲਕੁਲ ਸਾਹਮਣੇ। ਗੱਲ ਕਰਨ ਜਾ ਰਹੇ ਹਾਂ ਆਪਾਂ ਤਾਜ਼ੇ ਤਾਜ਼ੇ ਗਰਮ ਗਰਮ ਪਰੌਂਠਿਆਂ ਦੀ। ਸੋ ਇੱਥੇ ਬਹੁਤ ਵਧੀਆ ਜੋ ਆਲੂ ਵਾਲੇ ਪਰੌਂਠੇ ਬਣਦੇ ਨੇ ਅਤੇ ਦੁਪਹਿਰ ਦਾ ਖਾਣਾ ਵੀ ਬਣਦਾ, ਜਿਹਦੇ ਵਿੱਚ ਕੜ੍ਹੀ ਚਾਵਲ ਤਾਂ ਕਹਿੰਦੇ ਬਹੁਤ ਹੀ ਸਵਾਦ ਹੁੰਦੇ ਨੇ, ਅਤੇ ਸ਼ਾਮ ਦਾ ਖਾਣਾ ਵੀ ਬਣਾਇਆ ਜਾਂਦਾ ਹੈ। ਜੋ ਰਾਣਾ ਟੀ ਸਟਾਲ ਹੈ, ਇਹ ਇਹ ਰਾਣਾ ਟੀ ਸਟਾਲ 'ਤੇ ਤੁਹਾਨੂੰ ਸਾਰਾ ਕੁਝ ਮਿਲੇਗਾ, ਪਰੌਂਠੇ ਵੀ ਮਿਲਣਗੇ, ਖਾਣਾ ਵੀ ਮਿਲੇਗਾ ਦੁਪਹਿਰ ਦਾ ਅਤੇ ਸ਼ਾਮ ਦਾ ਖਾਣਾ ਵੀ ਮਿਲੇਗਾ। ਸੋ ਬਹੁਤ ਸਵਾਦ ਖਾਣਾ ਹੈ। ਗਾਹਕ ਇੱਥੇ ਪਹੁੰਚੇ ਨੇ, ਅਸੀਂ ਵੀ ਇੱਥੇ ਸਵੇਰੇ ਸਵੇਰੇ ਪਹੁੰਚੇ ਹਾਂ ਅਤੇ ਜੋ ਪਰੌਂਠੇ ਖਾ ਰਹੇ ਨੇ ਗਾਹਕ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਜੀ।
ਵਾਹ ਜੀ ਵਾਹ, ਪਰੌਂਠੇ ਖਾ ਰਹੇ ਫਿਰ ਅੱਜ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਕਿੱਥੇ ਬੈਠੇ ਹੋ ਤੁਸੀਂ?
ਸਬਜ਼ੀ ਮੰਡੀ ਚੌਕ ਕੁਰਾਲੀ, ਰਾਣਾ ਟੀ ਸਟਾਲ ਤੇ।
ਅੱਛਾ ਜੀ, ਰਾਣਾ ਟੀ ਸਟਾਲ ਤੇ।
ਹਾਂਜੀ
ਉੱਥੇ ਮੈਨੂੰ ਲੱਗਦਾ ਤੁਸੀਂ ਹਰ ਰੋਜ਼ ਪਰੌਂਠੇ ਖਾਂਦੇ ਹੋਣੇ।
ਹਾਂਜੀ, ਰੋਜ਼ ਖਾਂਦੇ, ਜਦ ਤੱਕ ਖੁੱਲਿਆ ਜਦ ਤੱਕ ਰੋਜ਼ ਖਾਂਦੇ ਸੀ।
ਅੱਛਾ ਜੀ, ਵਾਹ ਜੀ ਵਾਹ ਵਾਹ, ਐਨ ਵਧੀਆ, ਗੁੱਡ ਹੈ।
ਬਹੁਤ ਟੇਸਟੀ ਹੈ, ਸਵਾਦਿਸ਼ਟ ਹੈ ਜੀ। ਹਾਂਜੀ, ਬਹੁਤ ਜੀ, ਚਾय ਵੀ ਗੁੱਡ ਹੈ, ਪਰੌਂਠੇ ਵੀ।
ਅੱਛਾ ਜੀ, ਰੇ ਹਾਂਜੀ, ਇਲਾਇਚੀਆਂ ਵਾਲੀ ਚਾਹ ਜੀ।
ਇਲਾਇਚੀ ਵਾਲੀ ਚਾय ਹੈ ਜੀ, ਇਲਾਇਚੀ ਵਾਲੀ ਚਾय ਹੈ ਜੀ। ਹਾਂਜੀ,
ਤੇ ਉਹ ਕਿਵੇਂ ਹੈ ਇਹਨਾਂ ਦਾ ਰੇਟ ਰੂਟ?
ਰੇਟ ਬਹੁਤ ਹੀ ਨੋਰਮਲ ਸਸਤਾ ਹੈ ਜੀ, ਵੀਹ ਰੁਪਏ ਪਰੌਂਠੇ, ਦਸ ਰੁਪਏ ਓਨਲੀ ਚਾय।
ਅੱਛਾ, ਓਕੇ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਖਾਣਾ ਵੀ ਸਸਤਾ ਹੈ ਜੀ, ਖਾਣਾ ਵੀ ਬਣਾਉਂਦੇ ਜੀ।
ਅੱਛਾ ਜੀ, ਅੱਛਾ ਜੀ, ਦੁਪਹਿਰ ਨੂੰ?
ਦੁਪਹਿਰ ਨੂੰ, ਸ਼ਾਮ ਨੂੰ ਵੀ।
ਅੱਛਾ ਜੀ, ਉਹ ਵੀ ਖਾ ਲੈਂਦੇ ਤੁਸੀਂ?
ਹਾਂਜੀ ਜੀ। ਹਾਂ ਜੀ, ਉਹ ਵੀ ਖਾਂਦੇ ਤੇ ਤਿੰਨੋਂ ਟਾਈਮ ਖਾਂਦੇ ਉਰੇ ਜੀ।
ਅੱਛਾ ਜੀ,
ਹਾਂ ਜੀ, ਬਹੁਤ ਟੇਸਟੀ ਹੈ ਵੀ, ਸਬਜ਼ੀ ਵੀ ਟੇਸਟੀ ਹੈ, ਖਾਣਾ ਵੀ ਟੇਸਟੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਕੀ ਕਹੋਗੇ ਹੋਰ ਵੀ ਗਾਹਕਾਂ ਨੂੰ ਤੁਸੀਂ?
और क्या करो, आओ उरे खाओ, और सस्ता रेट है जी।
ਹਾਂ, ਤੇ ਬਹੁਤ ਵਧੀਆ ਹੈ ਜੀ।
हाँ जी, हाँ, ਬਹੁਤ ਵਧੀਆ ਜੀ।
ਜੀ, ਤੁਹਾਡਾ ਕੀ ਨਾਂ ਹੈ?
अकील।
ਹਾਂਜੀ, ਤੁਸੀਂ ਵੀ ਇੱਥੇ ਆ ਕੇ ਖਾ ਜਾਂਦੇ ਹੋ?
हाँ, रोज़ आते हैं।
ਰੋਜ਼ ਆਤੇ ਹੈ?
हम्म।
ਅੱਛਾ, ਪਰੌਂਠਾ ਕਿਵੇਂ ਲੱਗਿਆ ਫਿਰ?
बढ़िया।
ਵਧੀਆ।
बहुत बढ़िया।
ਨਾਲ ਚਾਹ ਵੀ ਹੈ?
हाँ, बढ़िया।
ਓਕੇ। ਦੁਪਹਿਰ ਨੂੰ ਆ ਕੇ ਵੀ ਖਾ ਲੈਂਦੇ ਕਦੇ ਕਦੇ?
ਕਦੀ ਕਦੀ।
ਕਦੇ ਕਦੇ।
हम्म।
ਖਾਣਾ ਵੀ ਵਧੀਆ। ਖਾਣੇ ਦੇ ਵਿੱਚ ਕੀ ਕੀ ਹੁੰਦਾ ਵੀਰ ਜੀ?
ਖਾਣੇ ਵਿੱਚ ਸਵੇਰੇ ਪਰੌਂਠੇ ਹੁੰਦੇ ਜੀ, ਦਿਨ 'ਚ ਸਬਜ਼ੀ ਹੁੰਦੀ ਹੈ, ਦਾਲ ਚਾਵਲ ਹੁੰਦੇ, ਕੜੀ ਚਾਵਲ ਹੁੰਦੇ, ਰਾਜਮਾਂਹ ਚਾਵਲ ਹੁੰਦੇ ਜੀ।
ਹਾਂਜੀ। ਅੱਛਾ ਜੀ, ਹਾਂਜੀ ਹਾਂਜੀ,
ਹਾਂਜੀ, ਸ਼ਾਮ ਨੂੰ ਸਬਜ਼ੀ ਹੁੰਦੀ ਹੈ ਜਿਹੜੀ ਮਰਜ਼ੀ।
ਓਕੇ।
ਹਾਂਜੀ, ਉਹ ਸਾਰੇ ਖਾਂਦੇ ਜੀ, ਤਿੰਨੋਂ ਟਾਈਮ ਖਾਂਦਾ ਮੈਂ।
ਤੁਸੀਂ ਤਾਂ ਫਿਰ ਸਾਰੇ ਖਾਧੇ ਹੋਣੇ ਆ। ਹਾਂ, ਅੱਛਾ ਜੀ, ਸ਼ਾਮ ਨੂੰ ਫੇਰ ਖਾਂਦੇ ਆ।
ਹਾਂਜੀ ਹਾਂਜੀ, ਸ਼ਾਮ ਨੂੰ ਵੀ ਖਾਂਦਾ ਵੀ, ਦੁਪਹਿਰ ਨੂੰ ਵੀ ਖਾਂਦਾ, ਹੁਣ ਵੀ ਪਰੌਂਠੇ ਖਾਏ ਜੀ।
ਵਾਹ ਜੀ ਵਾਹ, ਵਾਹ ਜੀ, ਚਲੋ ਸ਼ੁਕਰੀਆ।
ਹਾਂਜੀ, Welcome ਜੀ।
ਭਗਤ ਜੀ, ਕੀ ਨਾਂ ਹੈ ਤੁਹਾਡਾ?
ਰਜਿੰਦਰ ਸਿੰਘ ਜੀ।
ਹਾਂਜੀ, ਅੱਜ ਕੀ ਇੱਥੇ ਖਾ ਰਹੇ ਤੁਸੀਂ?
ਪਰੌਂਠਾ, ਚਾਹ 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 ਪੀ ਰਹੇ ਹਾਂ ਜੀ।
ਪਰੌਂਠਾ ਖਾਧਾ, ਚਾਹ ਪੀ ਰਹੇ ਆ।
ਹਾਂਜੀ,
ਅੱਛਾ, ਪਹਿਲਾਂ ਵੀ ਕਦੇ ਖਾਧੇ ਪਰੌਂਠੇ ਇੱਥੇ?
ਮੈਂ ਤਾਂ ਰੋਜ਼ ਹੀ ਆਉਂਦਾ ਜੀ। ਡੇ ਡੇ ਹਾਂਜੀ।
ਅੱਛਾ, ਰੋਜ਼ ਆਉਂਦੇ ਹੋ। ਇੰਨੇ ਸਵਾਦ ਲੱਗਦੇ ਤੁਹਾਨੂੰ ਹੈਂ?
ਹਾਂਜੀ, ਵਧੀਆ ਬਣਦਾ ਜੀ।
ਅੱਛਾ, ਵਧੀਆ ਬਣਾਉਂਦੇ ਆ, ਠੀਕ ਹੈ। ਕਦੇ ਰੋਟੀ ਵੀ ਖਾਧੀ ਹੈ ਇਹਨਾਂ ਦੀ ਦੁਪਹਿਰ ਨੂੰ?
ਰੋਟੀ ਨਹੀਂ ਜੀ ਹਾਲੇ ਖਾਧੀ ਹੈਗੀ, ਰੋਟੀ ਤਾਂ ਸੁਬਾਹ ਹੀ ਖਾ ਕੇ ਜਾਂਦੇ ਹੁੰਦੇ ਪਰੌਂਠਾ।
ਅੱਛਾ, ਸਵੇਰੇ ਖਾ ਕੇ ਤੁਸੀਂ ਡਿਊਟੀ ਚਲ ਜਾਂਦੇ ਹੋਣੇ ਕਿਤੇ।
ਹਾਂ ਹਾਂਜੀ ਹਾਂਜੀ।
ਓਕੇ ਓਕੇ। ਫਿਰ ਕਿਹੋ ਜਿਹਾ ਸਵਾਦ ਹੈ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ
ਹਾਂਜੀ, ਚਾਹ ਵੀ ਸਵਾਦ ਹੈ ਜੀ।
ਹਾਂਜੀ।
ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਵਧੀਆ ਜੀ।
ਕੀ ਨਾਂ ਤੁਹਾਡਾ?
ਹੈਪੀ ਜੀ।
ਅੱਛਾ ਜੀ, ਤੁਸੀਂ ਲਿਫਾਫੇ ਦੇ ਵਿੱਚ ਪਰੌਂਠੇ ਪੈਕ ਕਰਾਏ ਆ?
ਹਾਂਜੀ ਹਾਂਜੀ ਹਾਂਜੀ।
ਅੱਛਾ, ਹਰ ਰੋਜ਼ ਲੈ ਜਾਂਦੇ ਆ ਕਦੇ ਕਦੇ?
ਹਾਂਜੀ ਹਾਂਜੀ, ਹਰ ਰੋਜ਼ ਜੀ।
ਹਰ ਰੋਜ਼ ਲੈ ਜਾਂਦੇ ਆ।
ਹਾਂਜੀ, ਕਦੇ ਚਾਹ ਵੀ ਪੀ ਕੇ ਜਾਂਦੇ ਬੇਬੇ ਕੋਲ ਜੀ ਸਪੈਸ਼ਲ।
ਅੱਛਾ, ਚਾਹ ਵੀ ਪੀ ਜਾਂਦੇ ਆ।
ਹਾਂਜੀ ਹਾਂਜੀ, ਕੰਮ ਤੇ ਪਹਿਲਾਂ ਉਰਾ ਸਪੈਸ਼ਲ ਆਉਂਦੇ ਆ ਜੀ।
ਅੱਛਾ,
ਹਾਂਜੀ, ਹੁਣ ਜਾਣਾ ਬੜੋਦੀ ਕੰਮ ਕਰਨ।
ਬੜੌਦੀ ਕੰਮ ਕਰਨ ਜਾਣਾ।
ਜਾਣਾ ਜਾਣਾ ਹਲੇ।
ਓਕੇ।
ਆਹ ਤਾਂ ਉਹਦੇ ਸਮਾਨ ਪਿਆ ਮੇਰਾ ਉੱਥੇ। ਹਾਂ, ਮੈਂ ਮਕਾਨ ਤੋੜਨੇ ਦਾ ਜੀ, ਬਣਾਉਣੇ ਦਾ ਜੀ।
ਅੱਛਾ, ਕਾਹਦਾ ਕੰਮ ਕਰਦੇ ਤੁਸੀਂ? ਅੱਛਾ, ਠੀਕ ਹੈ।
ਹਾਂਜੀ।
ਇਹ ਫਿਰ ਪੈਕ ਕਰਾ ਕੇ ਫਿਰ ਉੱਥੇ ਜਾ ਕੇ ਖਾਓਗੇ?
ਨਹੀਂ ਜੀ, ਉੱਥੇ ਜਿਹਨੂੰ ਭੁੱਖ ਲੱਗੀ ਵੀ ਉਹ ਲੇਬਰ ਵਾਲੇ ਨੂੰ, ਉਹ ਖਾ ਲੂਗਾ ਜੀ। ਜੇ ਮੇਰਾ ਜੀ ਕਰਿਆ ਮੈਂ ਖਾ ਲੂੰਗਾ ਜੀ।
ਅੱਛਾ, ਉਹ ਖਾ ਲੂਗੇ। ਅੱਛਾ ਅੱਛਾ, ਤੁਸੀਂ ਆਪਣਾ ਖਾ ਜਾਂਦੇ ਆ।
ਕੋਈ ਵੀ ਖਾ ਸਕਦਾ ਜੀ।
ਹਾਂਜੀ ਹਾਂਜੀ, ਖਾ ਜਾਂਦੇ ਜੀ, ਹਾਂਜੀ ਹਾਂਜੀ।
ਹੈ ਨਾ? ਹਾਂ, ਠੀਕ ਹੈ। ਚਾਹ ਵੀ ਪੀਂਦੇ ਹੋ ਫਿਰ?
ਹਾਂਜੀ ਹਾਂਜੀ, ਚਾਹ ਵੀ ਪੀਂਦੇ ਜੀ।
ਅੱਛਾ, ਕਿਵੇਂ ਹੈ ਟੇਸਟ, ਕਿਵੇਂ ਹੈ ਇਹਨਾਂ ਦਾ ਟੇਸਟ?
ਵਧੀਆ ਜੀ, ਵਧੀਆ ਜੀ, ਟੈਸਟ ਵਧੀਆ ਜੀ, ਹਾਂਜੀ।
ਐਨ ਵਧੀਆ। ਹਾਂ, ਰੇਟ ਵੀ ਠੀਕ ਹੈ।
ਕੱਲ੍ਹ ਚੌਲਾਂ ਦੇ ਵੱਟ ਕੱਢੇ ਉਹਦੇ ਬੇਬੇ ਨੇ, ਇੰਨੀ ਵਧੀਆ ਕੜੀ ਬਣਾਈ ਤੇ ਚੌਲਾਂ ਕੜੀ ਵਧੀਆ ਤੇ ਦੁਪਹਿਰੇ 'ਚ ਉਹ ਵੀ।
ਅੱਛਾ, ਕੜੀ ਚੌਲ ਉਹ ਵੀ ਖਾ ਲੈਂਦੇ ਤੁਸੀਂ ਆ ਕੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮਤਲਬ ਕਿ ਖਾਣਾ ਵੀ ਬਹੁਤ ਸਵਾਦ ਹੈ ਇਹਨਾਂ ਦਾ।
ਹਾਂਜੀ ਹਾਂਜੀ, ਖਾਣਾ ਵੀ ਸਵਾਦ ਹੈ ਜੀ, ਹਾਂਜੀ।
ਅੱਛਾ ਅੱਛਾ, ਅਤੇ ਜਿਨ੍ਹਾਂ ਨੇ ਹੁਣ ਤੱਕ ਨਹੀਂ ਖਾਧਾ, ਕੀ ਕਹੋਗੇ ਉਹਨਾਂ ਨੂੰ?
ਵੀ ਖਾਣਾ ਚਾਹੀਦਾ ਜੀ, ਜ਼ਰੂਰ ਉਰਾ ਆਉਣਾ ਚਾਹੀਦਾ ਜੀ, ਸ਼ੋਪ 'ਤੇ ਆਉਣਾ ਚਾਹੀਦਾ ਜੀ।
ਖਾਣਾ ਚਾਹੀਦਾ। ਹਾਂ, ਬਿਲਕੁਲ ਬਿਲਕੁਲ। ਇਹ ਜਗ੍ਹਾ ਕਿਹੜੀ ਹੈ ਭਲਾ, ਇੱਕ ਵਾਰ ਇਹ ਵੀ ਦੱਸ ਦਿਓ।
ਹਾਂਜੀ ਹਾਂਜੀ। ਆਹ ਜੀ, ਆਹ ਦੁਸਹਿਰਾ ਗਰਾਊਂਡ ਜੀ, ਕੁਰਾਲੀ। ਹਾਂਜੀ, ਦੁਸਹਿਰਾ ਗਰਾਊਂਡ ਕੁਰਾਲੀ ਸਾਹਮਣੇ ਜੀ।
ਹਾਂ, ਦੁਸਹਿਰਾ ਗਰਾਊਂਡ ਦੇ ਸਾਹਮਣੇ। ਹਾਂ, ਠੀਕ ਹੈ, ਓਕੇ ਜੀ।
ਹਾਂਜੀ ਹਾਂਜੀ, ਠੀਕ ਹੈ, ਚੱਲ ਠੀਕ, ਓਕੇ ਜੀ।
ਹਾਂਜੀ ਸੁਭਾਸ਼ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰ ਜੀ ਇਹ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਰਾਣਾ ਟੀ ਸਟਾਲ ਹੈ ਜੀ, ਅਤੇ ਤੁਸੀਂ ਤਾਂ ਇੱਥੇ ਹਰ ਰੋਜ਼ ਕੁਛ ਦੇਖਦੇ ਹੋਣੇ ਆ, ਬੜਾ ਇਕੱਠ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ। ਸਵੇਰ ਟਾਈਮ ਵਧੀਆ ਪਰੌਂਠਿਆਂ ਦਾ ਇਹਨਾਂ ਦਾ ਕੰਮ ਚੱਲਦਾ ਜੀ।
ਹਾਂਜੀ
ਜਿੰਨੇ ਵੀ ਆਉਂਦੇ ਆ ਪਰੌਂਠੇ ਵਧੀਆ ਹੀ ਕਹਿ ਰਹੇ ਆ।
ਜੀ।
ਰੇਟ ਵੀ ਠੀਕ ਹੈ ਇਹਨਾਂ ਦਾ ਜੀ।
ਹਾਂ, ਚਾਹ ਵੀ ਕਹਿੰਦੇ ਬਹੁਤ ਵਧੀਆ ਬਣਾਉਂਦੇ ਆ।
ਚਾਹ ਦਾ ਰੇਟ ਵੀ ਠੀਕ ਹੈ ਜੀ। ਹਾਂ ਹਾਂਜੀ ਹਾਂਜੀ ਕੜ੍ਹੀ ਚੌਲ ਹੁੰਦੇ ਦੁਪਹਿਰ ਨੂੰ, ਕਦੇ ਰਾਜਮਾਂਹ ਬਣਾਏ ਹੁੰਦੇ ਜੀ ਇਹਨਾਂ ਨੇ, ਕਦੇ ਕਾਲੇ ਛੋਲੇ ਹੁੰਦੇ ਆ।
ਹਾਂਜੀ, ਓਕੇ। ਹੂੰ।
ਰੇਟ ਵੀ ਠੀਕ ਹੈ ਜੀ, ਤਾਂ ਹੀ ਪਬਲਿਕ ਆ ਰਹੀ ਹੈ ਨਾ ਆਪਾਂ।
ਪੂਰੇ ਬਾਜ਼ਾਰ ਦੇ ਵਿੱਚ ਚਾਹ ਵੀ ਚਾਹ ਵੀ ਜਾਂਦੀ ਹੈ ਇਹਨਾਂ ਦੀ, ਹੈ ਨਾ?
ਹਾਂਜੀ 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 ਬਹੁਤ ਜ਼ਿਆਦਾ। ਜਿੰਨੇ ਵੀ ਵਧੀਆ ਬੰਦੇ ਇਹਨਾਂ 'ਤੇ ਹੀ ਚਾਹ ਮੰਗਵਾਉਂਦੇ ਜੀ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਅਤੇ ਹੁਣ ਕੀ ਕਹੋਗੇ, ਮਤਲਬ ਕਿ ਹੋਰ ਵੀ ਗਾਹਕ ਜਿਹੜੇ ਆਉਣ?
ਗਾਹਕਾਂ ਨੂੰ ਇਹੀ ਬੇਨਤੀ ਹੈ ਵੀ ਵਿਚਾਰਿਆਂ ਨੂੰ ਸਹਿਯੋਗ ਦਿਓ ਕਿ ਇਹ ਤਰੱਕੀ ਕਰਨ ਗਾਹਾਂ ਨੂੰ।
ਹਾਂ ਹਾਂ
ਪਰੌਂਠਾ ਵਧੀਆ ਹੁੰਦਾ ਇਹਨਾਂ ਦਾ, ਸਾਫ ਸੁਥਰਾ ਕੰਮ ਕਰ ਰਹੇ ਆ।
ਜੀ, ਬਿਲਕੁਲ।
ਵਧੀਆ।
ਕਿਉਂਕਿ ਦੇਖ ਰਹੇ ਹਾਂ ਆਪਾਂ, ਮੈਡਮ ਜੀ ਲੱਗੇ ਹੋਏ ਨੇ, ਹੈ ਨਾ?
ਹਾਂ, ਮੈਡਮ ਬਹੁਤ ਮਿਹਨਤ ਕਰਦੇ ਸਵੇਰੇ ਸੱਤ ਵਜੇ ਤੋਂ ਲੈ ਕੇ ਵਿਚਾਰੇ ਸਾਢੇ ਸੱਤ ਵਜੇ ਤੱਕ ਇਹ ਕੰਮ ਕਰਦੇ ਆ।
ਹਾਂ ਹਾਂ
ਤਾਂ ਕਿ ਇਹਨਾਂ ਨੂੰ ਮਦਦ ਕਰੋ ਸਾਰੇ ਜਣੇ, ਜਿਨ੍ਹਾਂ ਨੇ ਵੀ ਇੱਥੇ ਖਾਣਾ, ਵਧੀਆ ਖਾਣਾ ਮਿਲਦਾ, ਇੱਥੇ ਪਹੁੰਚੋ।
ਜੀ।
ਅਸੀਂ ਅਮਰਜੀਤ ਦਾ ਵੀ ਧੰਨਵਾਦ ਕਰਦੇ ਹਾਂ ਇੱਥੇ ਆਉਣ 'ਤੇ, ਜਿਹੜੇ ਕਿ ਗਰੀਬਾਂ ਨੂੰ ਉੱਪਰ ਚੱਕਦੇ ਆ, ਕਾਰੋਬਾਰ ਨੂੰ।
ਹੂੰ,
ਆਪਣੇ ਪੰਜਾਬ ਦਾ ਵੀ ਇਹਨਾਂ ਨੇ ਨਾਮ ਬਹੁਤ ਉੱਚਾ ਕੀਤਾ।
ਸ਼ੁਕਰੀਆ।
ਧੰਨਵਾਦ ਜੀ।